ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਪਿਛਲੇ ਦਿਨੀ ਪੰਦਰਾਂ ਅਗਸਤ ਦਾ ਦਿਹਾੜਾ ਲੰਘ ਕੇ ਗਿਆ ਤੇ ਦੀਨਾ ਨਗਰ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਇੱਕ ਬੰਦੇ ਵੱਲੋਂ ਜਨ ਗਣ ਮਨ, ਆਪਣਾ ਜੋ ਰਾਸ਼ਟਰੀ ਗੀਤ ਹੈ, ਬਹੁਤ ਹੀ ਗਲਤ ਤਰੀਕੇ ਨਾਲ, ਗਲਤ ਸ਼ਬਦਾਂ ਦੇ ਵਿੱਚ ਅਤੇ ਸ਼ਾਰਟ ਦੇ ਵਿੱਚ ਗਾਇਆ ਗਿਆ ਸੀ ਤੇ ਉਸ ਦੀਆਂ ਬਹੁਤ ਵੀਡੀਓ ਵਾਇਰਲ ਹੋਈਆਂ। ਹੁਣ ਉਸ ਦੀ ਇੱਕ ਹੋਰ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਉਸ ਨੇ ਉਸ ਦੀ ਸਾਰੀ ਸੱਚਾਈ ਬਿਆਨ ਕੀਤੀ ਹੈ ਕਿ ਉਸ ਟਾਈਮ ਮੈਨੂੰ ਕੀ ਪ੍ਰੋਬਲਮ ਸੀ, ਕੀ ਮੇਰੀ ਮਜਬੂਰੀ ਸੀ ਜੋ ਮੈਨੂੰ ਇਸ ਤਰ੍ਹਾਂ ਸ਼ਾਰਟ ਦੇ ਵਿੱਚ ਗਾਉਣਾ ਪਿਆ, ਕਿਉਂ ਉਹ ਇਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ। ਆਓ ਸੁਣਦੇ ਹਾਂ ਉਸ ਦੀ ਸਾਰੀ ਸੱਚਾਈ। ਪਹਿਲਾਂ ਇੱਕ ਵਾਰ ਉਹ ਪੁਰਾਣੀ ਵੀਡੀਓ ਵੀ ਦੇਖ ਲਓ।
ਹੋਰ ਰਾਸ਼ਟਰੀ ਗਾਨ। ਜਨ ਗਣ ਮਨ ਅਧਿਨਾਇਕ ਜੈ ਹੇ, ਭਾਰਤੀ ਭਾਗ ਵਿਧਾਤਾ। ਗੁਜਰਾਤ ਰਾਤ ਜੰਜਬ ਗੰਗਾ ਊਛਲ ਜਲਧਿ ਤਰੰਗ। ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜੈ ਹੇ, ਜੈ ਹੇ, ਜੈ ਹੇ, ਜੈ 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 ਹੇ। ਅੱਜ ਰਾਸ਼ਟਰੀ ਗਾਨ ਦੀਨਾਨਗਰ ਸ਼ਹਿਰ ਵਿੱਚ ਆਪਣੀ ਸਟੇਜ ਤੇ ਗਾਇਆ। ਉਹ ਐਕਚੁਅਲੀ ਮੈਂ ਬਿਲਕੁਲ ਠੀਕ ਗਾਇਆ, ਪਰ ਮੇਰੀ ਸਿਹਤ ਠੀਕ ਨਹੀਂ ਸੀ। ਯਕਦਮ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਨਹੀਂ ਆਉਂਦਾ, ਉਹਦਾ ਚੱਕਰ ਜਿਹਾ ਆ ਗਿਆ। ਆਪਣੇ ਲਈ ਮੈਂ ਠੀਕ ਗਾ ਰਿਹਾ ਸੀ, ਪਰ ਅਚਾਨਕ ਮੇਰੀ ਜ਼ਬਾਨ ਜਿਹੜੀ ਨਾ ਉਹ ਲੜਖੜਾ ਗਈ। ਇਸ ਕਰਕੇ ਮੇਰਾ ਰਾਸ਼ਟਰਵਾਦ ਤੇ ਰਾਸ਼ਟਰਪਤੀ ਮੇਰੇ ਮਨ 'ਚ ਪੂਰੀ ਭਾਵਨਾ ਤੇ ਮਾਨ ਸਨਮਾਨ ਆ। ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ, ਉਹਨਾਂ ਦੀ ਆਪਣੀ ਗਲਤ ਸੋਚ ਆ। ਉਹਨਾਂ ਤੇ ਆਪ ਰਾਸ਼ਟਰੀ ਗਾਨ ਨਹੀਂ ਆਉਂਦਾ। ਮੇਰੇ ਕੋਲ ਅੱਜ ਰਾਸ਼ਟਰੀ ਗਾਨ ਦੁਬਾਰਾ ਸੁਣ ਲਓ ਤੇ ਮੈਨੂੰ ਰਾਸ਼ਟਰੀ ਗਾਨ ਸਾਰਾ ਆਉਂਦਾ। ਅਚਾਨਕ ਮੇਰੀ ਸਿਹਤ ਲੜਖੜਾਉਣ ਨਾਲ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਹੈ। ਉੱਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ। ਰਾਸ਼ਟਰ ਗਾਨ ਜਿਹੜਾ ਹੈ, ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ। ਮੈਂ ਕਈ ਸਟੇਜਾਂ ਤੇ ਗਾਇਆ, ਇਹ ਨਹੀਂ ਵੀ ਇੱਥੇ ਇੱਥੇ ਪਹਿਲੀ ਸਟੇਜ ਤੇ ਕੀਤਾ। ਕਈ ਆਪਣੇ ਲੋਕਲ ਲੈਵਲ ਤੇ ਨਹੀਂ, ਇੰਡੀਆ ਲੈਵਲ ਤੱਕ ਮੈਂ ਜਿਹੜੀ ਆ, ਮੈਂ ਜੀ ਸੇਵਾ ਜਿਹੜੀ ਆ ਉਹ ਸਮਾਜ ਪ੍ਰਤੀ ਨਿਭਾ ਰਿਹਾ। ਇਹ ਜਿਹੜੀ ਇਸ਼ੂ ਬਣਾ ਰਹੇ ਆ, ਇਹ ਗਲਤ ਸੋਚ ਰੱਖ ਕੇ ਬਣਾ ਰਹੇ ਆ। ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ, ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਿਤ ਹੁੰਦਾ ਹੈ, ਉਹਨਾਂ ਕੋਲ ਮਾਫੀ ਮੰਗਦਾ ਹਾਂ।